ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਮੌਜੂਦਾ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਅੱਜ ਗੱਲ ਕਰਦੇ ਹਾਂ, ਜਿਨ੍ਹਾਂ ਨੇ ਡੇਰਾ ਸੱਚਾ ਸੌਦਾ ਦੇ ਮੁਖੀ ਬਾਬਾ ਰਾਮ ਰਹੀਮ ਨੂੰ ਮਾਫੀ ਮੰਗਾਉਣ ਦੇ ਵਿੱਚ ਬੜਾ ਅਹਿਮ ਰੋਲ ਨਿਭਾਇਆ ਸੀ, ਜਾਂ ਕਹਿ ਦਈਏ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਵੋਟ ਬੈਂਕ ਜੋੜਨ ਦੇ ਲਈ, ਆਪਣੇ ਆਪ ਨੂੰ ਮੁੱਖ ਮੰਤਰੀ ਬਣਾਉਣ ਦੇ ਲਈ ਡੇਰਾ ਬਾਬਾ ਸੱਚਾ ਸੌਦਾ ਦੇ ਮੁਖੀ ਦੀ ਜਿਹੜਾ ਮਾਫੀਨਾਮਾ ਹੋਈ ਹੈ, ਉਹਦੇ ਵਿੱਚ ਕੀ ਭੂਮਿਕਾ ਰਹੀ ਹੈ, ਇਸ ਦੇ ਅੱਜ ਖੁਲਾਸੇ ਕੀਤੇ ਨੇ। ਖਾਸ ਰਹੇ ਡੇਰਾ ਬਾਬਾ ਸੱਚਾ ਸੌਦਾ ਦੇ ਮੁਖੀ ਦੇ ਨਾਲ ਪ੍ਰਦੀਪ ਸਿੰਘ ਕਲੇਰ ਨੇ ਅਤੇ ਉਸ ਦਾ ਇੱਕ ਸਾਥੀ ਹੈ ਹਰਸ਼ ਧੁਰੀ, ਜਿਨ੍ਹਾਂ ਨੇ ਮਿਲ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨਾਲ ਵਿਉਂਤਬੰਦੀ ਬਣਾਈ। ਦੱਸਾਂਗੇ ਅਤੇ ਖੁਲਾਸੇ ਕਰਾਂਗੇ ਕਿ ਪ੍ਰਦੀਪ ਕਲੇਰ ਨੇ ਬੜੇ ਵੱਡੇ ਖੁਲਾਸੇ ਕੀਤੇ ਨੇ ਬਾਬਾ ਡੇਰਾ ਸੱਚਾ ਸੌਦਾ ਦੇ ਮੁਖੀ ਬਾਬਾ ਰਾਮ ਰਹੀਮ ਨੂੰ ਲੈ ਕੇ। ਕਿਵੇਂ ਮਾਫੀ ਮੰਗੀ ਗਈ, ਕਿੱਥੇ ਇਹਨਾਂ ਨੇ ਮੁਲਾਕਾਤਾਂ ਕੀਤੀਆਂ। ਪਹਿਲੀ ਮੁਲਾਕਾਤ ਡੇਰੇ ਦੇ ਵਿੱਚ ਹੋਈ, ਦੂਜੀ ਦਿੱਲੀ ਦੇ ਵਿੱਚ, ਤੀਜੀ ਜਿਹੜੀ ਹੋਈ ਬੰਬੇ ਦੇ ਵਿੱਚ। ਇਸ ਨੂੰ ਲੈ ਕੇ ਜਦੋਂ ਇੱਕ ਨਿੱਜੀ ਚੈਨਲ ਤੇ ਪ੍ਰਦੀਪ ਕਲੇਰ ਜਿਹੜੇ ਇੰਟਰਵਿਊ ਦੇ ਰਹੇ ਸੀ, ਉਹਨਾਂ ਨੇ ਕਿਹਾ ਕਿ ਜਿਹੜੀ ਮਾਫੀਨਾਮਾ ਹੋਇਆ ਹੈ, ਉਸ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ, ਜੋ ਮੌਜੂਦਾ ਪਾਰਟੀ ਪ੍ਰਧਾਨ ਨੇ, ਉਹਨਾਂ ਦੀ ਦੇਣ ਹੈ। ਦੱਸ ਦਈਏ, ਪਾਰਟੀ ਨੂੰ ਬਚਾਉਣ ਵਾਲੇ, ਪੰਜਾਬ ਦੀਆਂ ਗੱਲਾਂ ਕਰਨ ਵਾਲੇ, ਸ਼੍ਰੋਮਣੀ ਅਕਾਲੀ ਦਲ ਦੇ ਮੋਢੀ, ਸਿੱਖ ਧਰਮ ਦੇ ਅਹੁਦੇਦਾਰ ਪੈਰਾਂ ਦੇ ਵਿੱਚ ਪੈਂਦੇ ਨੇ ਡੇਰਾ ਬਾਬਾ ਸੱਚਾ ਸੌਦਾ, ਜਿਸ ਤੇ ਬਲਾਤਕਾਰ ਦੇ, ਕਤਲਾਂ ਦੇ ਕਈ ਅਨੇਕਾਂ ਦੋਸ਼ ਚੱਲਦੇ ਪਏ ਨੇ। ਅਤੇ ਦੇਖੋ, ਫਟਕਾਰ ਲਗਾਉਣੀ ਚਾਹੀਦੀ ਸੀ ਸੁਖਬੀਰ ਸਿੰਘ ਬਾਦਲ ਨੂੰ ਕਿ ਭਰਾਵਾ, ਅਸੀਂ ਤੈਨੂੰ ਮਾਫੀ ਮੰਗਵਾਈ ਹੈ, ਲੇਕਿਨ ਉਲਟਾ ਉਹ ਝਿੜਕਾਂ ਦਿੰਦਾ ਹੈ, ਗਾਲੀ ਗਲੋਚ ਕਰਦਾ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨਾਲ, ਜਿਹੜਾ ਆਪਣੇ ਆਪ ਨੂੰ ਸਿੱਖ ਧਰਮ ਦਾ ਰਹਿਬਰ ਸਮਝਦਾ ਹੈ। ਇਹ ਤਾਂ ਇੱਕ ਬਾਬਾ ਸਿਸਟਮ ਹੋ ਗਿਆ, ਇੱਕ ਪਚਾਰੀਬਾਜ਼ ਸਿਸਟਮ ਹੋ ਗਿਆ, ਕਿਉਂਕਿ ਉਸ ਜਿਹੜਾ ਮਾਫੀਨਾਮਾ ਸੀ, ਉਹ ਮਾਫੀਨਾਮਾ ਨਹੀਂ ਸੀ। ਇਹ ਗੱਲ ਕਹੀ ਹੈ ਪ੍ਰਦੀਪ ਸਿੰਘ ਕਲੇਰ ਨੇ। ਪ੍ਰਦੀਪ ਸਿੰਘ ਕਲੇਰ ਨੇ ਕਿਹਾ ਕਿ ਬਾਬਾ ਰਾਮ ਰਹੀਮ ਨੇ ਸਿਰਫ ਸਪਸ਼ਟੀਕਰਨ ਦਿੱਤਾ ਸੀ, ਜਿਹੜਾ ਉਸਨੇ ਚੋਲਾ ਪਾਇਆ ਸੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਨਕਲ ਕਰਨ ਵਾਸਤੇ। ਮਾਫੀਨਾਮਾ ਜਾਂ ਕਹਿ ਦਈਏ ਮਾਫੀ ਵਾਲਾ ਸ਼ਬਦ ਜਿਹੜਾ ਜੋੜਿਆ ਗਿਆ, ਉਹ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਪਰਿਵਾਰ ਦੇ ਵੱਲੋਂ ਜੋੜਿਆ ਗਿਆ।
ਕਿਉਂਕਿ ਚਾਹੁੰਦੇ ਸੀ ਕਿ ਸਾਨੂੰ ਜਿਹੜਾ ਵੋਟ ਬੈਂਕ ਇਕੱਠਾ ਹੋਵੇ, ਕਿਉਂਕਿ ਉਹਨਾਂ ਦਿਨਾਂ ਦੇ ਵਿੱਚ ਬਾਬਾ ਰਾਮ ਰਹੀਮ ਦੀ ਪੰਜਾਬ ਦੇ, ਖਾਸ ਕਰਕੇ ਗੱਲ ਕਰੀਏ ਸੰਗਰੂਰ ਤੇ ਬਠਿੰਡੇ ਦੇ ਵਿੱਚ ਤੂਤੀ ਬੋਲਦੀ ਸੀ ਬਾਬੇ ਦੀ, ਹਜ਼ਾਰਾਂ ਹੀ ਸ਼ਰਧਾਲੂ ਸੀ। ਲਖਵਿੰਦਰ ਲੱਖੀ ਜਿਹੜੇ ਬਾਬੇ ਦੇ ਕੁੜਮ ਨੇ, ਸੌਰੀ ਜੱਸੀ, ਉਹਨਾਂ ਨੇ ਵੀ ਅਹਿਮ ਭੂਮਿਕਾ ਨਿਭਾਈ ਹੈ ਬਾਬਾ ਡੇਰਾ ਸੱਚਾ ਸੌਦਾ ਦੇ ਮੁਖੀ ਬਾਬਾ ਰਾਮ ਰਹੀਮ ਨੂੰ ਮਾਫੀ ਦਿਵਾਉਣ ਦੇ ਵਿੱਚ। ਇਸ ਨੂੰ ਲੈ ਕੇ ਪ੍ਰਦੀਪ ਕਲੇਰ ਅਤੇ ਹਰਸ਼ ਧੂਰੀ ਨੇ ਰੱਜ ਕੇ ਖੁਲਾਸੇ ਕੀਤੇ ਨੇ। ਹੁਣ ਇਹ ਦੇਖਣਾ ਹੋਵੇਗਾ ਕਿ ਸਪਸ਼ਟੀਕਰਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਤਲਬ ਹੋ ਕੇ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਗਿਆਨੀ ਜਥੇਦਾਰ ਰਘਬੀਰ ਸਿੰਘ ਨੂੰ ਸੌਂਪ ਦਿੱਤਾ ਹੈ। ਇਹਨਾਂ ਦਿਨਾਂ ਦੇ ਵਿੱਚ ਉਹ ਇੰਗਲੈਂਡ ਗਏ ਹੋਏ ਨੇ। ਮਾਫੀਨਾਮੇ ਨੂੰ ਉਹ ਸੌਰੀ ਸਪਸ਼ਟੀਕਰਨ ਨੂੰ ਲੈਣ ਵਾਸਤੇ ਉਹ ਆਏ ਸੀ ਇੱਥੇ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ। ਹੁਣ ਫਿਰ ਦੁਬਾਰਾ ਉਹ ਇੰਗਲੈਂਡ ਤੇ ਗਏ ਹੋਏ ਨੇ। ਉਹਨਾਂ ਦੇ ਨਾਲ ਐਡਵੋਕੇਟ ਅਰਜਿੰਦਰ ਸਿੰਘ ਧਾਮੀ ਵੀ ਸੀ। ਜਿਹੜੇ ਪ੍ਰਦੀਪ ਕਲੇਰ ਨੇ ਇਲਜ਼ਾਮ ਲਗਾਏ ਨੇ, ਜਿਹੜੇ ਖੁਲਾਸੇ ਉਹ ਕੀਤੇ ਨੇ ਨਿੱਜੀ ਚੈਨਲ ਤੇ, ਉਹਨਾਂ ਦੀਆਂ ਗੱਲਾਂ ਸੁਣ ਕੇ ਜਦੋਂ ਸੁਣੋਗੇ ਤੁਹਾਡੇ ਲੂੰ ਕੰਡੇ ਖੜੇ ਹੋ ਜਾਣਗੇ। ਜਿਹੜੇ ਆਪਦੇ ਆਪ ਨੂੰ ਧਰਮ ਦੇ ਅਹੁਦੇਦਾਰ ਸਮਝਦੇ ਨੇ ਜਾਂ ਅਨੁਯਾਈ ਸਮਝਦੇ ਨੇ ਜਾਂ ਜਿਹੜੇ ਮੋਢੀ ਸਮਝਦੇ ਨੇ, ਉਹ ਬਾਬੇ ਦੇ ਪੈਰਾਂ ਦੇ ਵਿੱਚ ਡਿੱਗਦੇ ਰਹੇ ਨੇ। ਬਾਬਾ ਉਹਨਾਂ ਦੇ ਨਾਲ ਗਾਲੀ ਗਲੋਚ ਵੀ ਕਰਦਾ ਰਿਹਾ ਹੈ ਵੀ ਭਾਈ ਮੈਂ ਤੇ ਤੁਹਾਨੂੰ ਸਪਸ਼ਟੀਕਰਨ ਦਿੱਤਾ ਸੀ, ਤੁਸੀਂ ਕਿਹੜੇ ਮਾਫੀਨਾਮੇ ਦੀ ਗੱਲ ਕਰਦੇ ਹੋ? ਇਸ ਤਰ੍ਹਾਂ ਦੀਆਂ ਗੱਲਾਂ ਦੇ ਵਿੱਚੋਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਮਿਲਿਆ ਵੀ ਕੁਝ ਨਹੀਂ, ਸੱਤਾ ਦੇ ਵਿੱਚ ਵੀ ਨਹੀਂ ਆਏ। ਇਹ ਸਾਰੇ ਇਲਜ਼ਾਮ ਪ੍ਰਦੀਪ ਕਲੇਰ ਅਤੇ ਹਰਸ਼ ਧੂਰੀ ਨੇ ਲਾਏ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ। ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਜਿਹੜੇ ਬਿਆਨ ਬਾਜੀ ਕੀਤੀ ਹੈ ਪ੍ਰਦੀਪ ਕਲੇਰ ਨੇ, ਕੀ ਉਹ ਇਹਨਾਂ ਦਾ ਸਪਸ਼ਟੀਕਰਨ ਦੇਣਗੇ? ਕੁੱਲ ਮਿਲਾ ਕੇ ਜੇ ਗੱਲ ਕਰੀਏ ਸਿੱਖ ਜਗਤ ਦੀ, ਪੰਥਕ ਲੋਕਾਂ ਦੀ, ਪੰਥਕ ਲੋਕਾਂ ਨੂੰ ਲਗਭਗ ਪਤਾ ਹੈ ਕਿ ਮਾਫੀਨਾਮੇ ਵਾਲੀ ਜਿਹੜੀ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਵੱਲੋਂ ਚਾਲ ਖੇਡੀ ਗਈ ਸੀ, ਉਹਦਾ ਪੂਰਾ ਤੇ ਪੂਰਾ ਹੱਥ ਹੈ, ਜਾਂ ਕਹਿ ਦਈਏ ਜਿਹੜਾ ਉਹਦਾ ਕ੍ਰੈਡਿਟ ਜਾਂਦਾ ਹੈ 101% ਉਹ ਸੁਖਬੀਰ ਬਾਦਲ ਨੂੰ ਹੀ ਜਾਂਦਾ ਹੈ। ਫਿਰ ਬਹਿਬਲ ਕਲਾਂ ਗੋਲੀ ਕਾਂਡ ਦੀ ਗੱਲ ਲੈ ਲਈਏ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬੇਅਦਬੀਆਂ ਦੇ ਮੁੱਦੇ ਲੈ ਲਈਏ, ਕਿਤੇ ਵੀ ਨਹੀਂ ਕਾਰਵਾਈ ਕੀਤੀ। ਨਾ ਤੇ ਕੀਤੀ ਮਰਹੂਮ ਪ੍ਰਕਾਸ਼ ਸਿੰਘ ਬਾਦਲ ਨੇ ਜਿਹੜੇ ਸਾਬਕਾ ਮੁੱਖ ਮੰਤਰੀ ਰਹਿ ਚੁੱਕੇ ਨੇ, ਅਤੇ ਨਾ ਹੀ ਕੀਤੀ ਸੁਖਬੀਰ ਬਾਦਲ ਨੇ ਜਿਹੜੇ ਪਾਰਟੀ ਪ੍ਰਧਾਨ ਨੇ। ਐਟ ਲੀਸਟ ਐਕਸ਼ਨ ਲੈਣਾ ਚਾਹੀਦਾ ਸੀ ਉਸ ਮਾਫੀਨਾਮੇ ਉੱਤੇ। ਇਹ ਮਾਫੀਨਾਮਾ ਕਿਵੇਂ ਦਵਾਇਆ ਗਿਆ, ਕਿੱਥੋਂ ਵਿਉਂਤਬੰਦੀ ਬਣੀ, ਇਹ ਸਾਰੀਆਂ ਗੱਲਾਂ ਹਰਸ਼ ਅਤੇ ਪ੍ਰਦੀਪ ਕਲੇਰ ਨੇ ਰੱਜ ਕੇ ਕੀਤੀਆਂ। ਉਹ ਕਿਉਂਕਿ ਉਹ ਖਾਸਮ ਖਾਸ ਮੰਨੇ ਜਾਂਦੇ ਨੇ ਡੇਰਾ ਸੱਚਾ ਸੌਦਾ ਬਾਬਾ ਦੇ ਜਿਹੜੇ ਮੁਖੀ ਨੇ ਬਾਬਾ ਰਾਮ ਰਹੀਮ ਦੇ। ਹੁਣ ਬਾਬਾ ਤੇ ਜੇਲ੍ਹ ਦੇ ਵਿੱਚ ਹੈ, ਸੁਨਾਰੀਆ ਦੀ ਜਿਹੜੀ ਰੋਹਤਕ ਦੀ ਜੇਲ੍ਹ ਹੈ, ਲੇਕਿਨ ਹੁਣ ਮਾਫੀਨਾਮੇ ਦੇ ਵਿੱਚ ਜਿਹੜਾ ਬਾਗੀ ਧੜੇ ਨੇ ਦਿੱਤਾ ਸੀ ਉਸ ਦੇ ਵਿੱਚ ਜ਼ਿਕਰ ਕੀਤਾ ਹੋਇਆ ਹੈ ਕਿ ਇਹ ਜਿਹੜੀ ਜ਼ਿੰਮੇਵਾਰੀ ਹੈ ਮਾਫੀਨਾਮੇ ਦੀ ਬਾਬੇ ਰਾਮ ਰਹੀਮ ਵਾਲੀ, ਉਹ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਹੈ। ਬਾਗੀ ਧੜਾ ਕਹਿ ਰਿਹਾ ਸਾਡਾ ਕੋਈ ਇਸ ਦੇ ਨਾਲ ਲੈਣਾ ਦੇਣਾ ਨਹੀਂ ਸੀ ਅਤੇ ਨਾ ਹੀ ਸਾਨੂੰ ਇਹਨਾਂ ਗੱਲਾਂ ਦਾ ਪਤਾ ਸੀ। ਇਹ ਤਾਂ ਜਦੋਂ ਵਿਰੋਧ ਹੋਇਆ, ਫਿਰ ਇਹਨਾਂ ਨੂੰ ਜਿਹੜਾ ਹੈ ਐਕਸ਼ਨ ਦੇ ਵਿੱਚ ਆਉਣਾ ਪਿਆ ਵਿਰੋਧੀ ਧਿਰ ਨੂੰ, ਜਦੋਂ ਵਿਧਾਨ ਸਭਾ ਦੀਆਂ ਚੋਣਾਂ ਚੱਲ ਰਹੀਆਂ ਸੀ। ਲੇਕਿਨ ਪ੍ਰਦੀਪ ਕਲੇਰ ਅਤੇ ਅਰਸ਼ ਧੂਰੀ ਨੇ ਜਿਹੜੇ ਇਲਜ਼ਾਮ ਲਗਾਏ ਨੇ, ਉਹਨਾਂ ਨੂੰ ਦੇਖ ਕੇ ਪੰਜਾਬ ਦੇ ਲੋਕ ਹੈਰਾਨ ਤੇ ਹੁੰਦੇ ਹੋਣਗੇ ਕਿ ਜਿਨ੍ਹਾਂ ਨੂੰ ਅਸੀਂ ਸਿੱਖ ਪੰਥ ਦੇ ਅਨੁਯਾਈ ਮੰਨਦੇ ਹਾਂ, ਜਿਨ੍ਹਾਂ ਨੂੰ ਕਹਿੰਦੇ ਹਾਂ ਕਿ ਸਿੱਖ ਪੰਥ ਇਹਨਾਂ ਦੇ ਸਿਰ ਤੇ ਵਧੀਆ ਚੱਲ ਰਿਹਾ ਹੈ, ਲੇਕਿਨ ਉਹ ਅੰਦਰ ਖਾਤੇ ਸਿੱਖ ਪੰਥ ਨੂੰ, ਸਿੱਖ ਵੋਟ ਨੂੰ ਜਿਹੜੀ ਘਾਤ ਲਗਾ ਕੇ ਬੈਠੇ ਰਹੇ ਨੇ, ਚੰਦ ਮੁੱਖ ਮੰਤਰੀ ਖਾਤਰ ਅਤੇ ਚੰਦ ਪੈਸਿਆਂ ਦੀ ਖਾਤਰ। ਧੰਨਵਾਦ।